ਜਿਹੜਾ ਪੀਸਫੁਲੀ protest ਤੇ ਮਾਰਚ ਹੋਇਆ, ਉਹਨਾਂ ਦੇ ਬਾਬਤ ਤੁਸੀਂ ਕੀ ਕਹੋਗੇ?
ਕੋਈ ਚੀਜ਼ ਨਹੀਂ ਹੈ। ਦੇਖੋ, ਟੋਰੰਗੇ ਰੁਕ ਗਿਆ ਸੀਗਾ ਕਿਉਂਕਿ ਸਾਡੀ ਕਮਿਊਨਿਟੀ ਨਾਲ ਸੀਗੀ।
ਹਿੰਦੂ ਭਾਈਚਾਰਾ ਵੀ ਵੱਡੀ ਗਿਣਤੀ 'ਚ ਪਹੁੰਚਿਆ ਕੱਲ੍ਹ ਉੱਥੇ।
ਮੈਂ ਤੁਹਾਨੂੰ ਪਹਿਲੇ ਕਿਹਾ ਜੀ, ਖਾਲੀ ਹਿੰਦੂ ਹੀ ਨਹੀਂ, ਅਸੀਂ ਕਹਿੰਦੇ ਹਿੰਦੂ ਤੋਂ ਆਇਆ ਹੀ ਆਇਆ, ਹਿੰਦੂ ਤੇ ਹਰੇਕ ਹਿੰਦੂ 'ਚ ਵੀ ਬਹੁਤ ਸੁਸਾਇਟੀਆਂ ਹੈਗੀਆਂ ਨੇ, ਉਹ ਸਾਰੇ ਪਹੁੰਚੇ ਉੱਥੇ।
ਜੋ ਕੱਲ ਹੋਇਆ, ਇਟਸ ਬਹੁਤ ਹੀ ਵਧੀਆ ਹੋਇਆ ਤੇ ਸਾਡੀ ਯੂਨਿਟੀ ਦੇਖਣ ਨੂੰ ਮਿਲੀ ਹੈ ਕਿ ਇੱਥੇ ਦੇ ਲੋਕ ਰੇਸਿਜ਼ਮ ਨਹੀਂ ਚਾਹੁੰਦੇ।
ਠੱਲ ਪਈ ਹੈ ਕੱਲ ਦੇ protest, ਪੀਸ protest ਜਿਹੜਾ ਹੋਇਆ ਕੱਲ?
ਇੰਡੀਅਨ ਓਨਰ ਤੋਂ ਇੰਡੀਅਨ ਫੂਡ ਖਾ ਰਹੇ ਆ ਤੇ ਬਾਅਦ ਚੋਂ ਕਹਿ ਰਹੇ ਆ "Go back to your countries." ਤੇ ਹੁਣ ਇਹਦੇ ਤੋਂ ਤੁਸੀਂ ਸੋਚੋ ਕਿ ਉਹ ਕਹਿੰਦੇ ਕਹਿਣਾ ਔਰ ਕਥਨੀ 'ਚ ਬਹੁਤ ਫਰਕ ਹੈ।
यही हमारा खूबी है कि हम एक डाइवर्स कल्चर में रह रहे हैं। ये देश ऐसा है और डेमोक्रेसी का यहाँ पर पालन होता है।
ਆਮ ਨਿਊਜ਼ੀਲੈਂਡਰ ਕਿਸੇ ਨਾਲ ਰੇਸਿਜ਼ਮ ਨਹੀਂ ਕਰਨਾ ਚਾਹੁੰਦਾ, ਕਿਸੇ ਨਾਲ ਧੱਕਾ ਨਹੀਂ ਕਰਦਾ।
ਜੋ ਕੱਲ ਦੇਖਿਆ।
ਬਿਲਕੁਲ, ਏਕ ਚਾਹ ਏਕਤਾ, ਇੱਕ ਭਾਈਚਾਰਾ ਨਾਲ ਰਹਿਣਾ ਚਾਹੁੰਦਾ ਹੈ। ਤਾਂ ਆਹੀ ਚੀਜ਼ ਕੱਲ ਸਾਨੂੰ ਉੱਥੇ ਕੁਈਨ ਸਟਰੀਟ ਤੇ ਨਜ਼ਰ ਆਈ ਹੈ।
ਕਿ ਜਿਹਨੂੰ ਥੋੜੇ ਜਿਹੇ ਲੋਕਾਂ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਦੁਬਾਰਾ ਪਿਆਰ।
ਬਾਈ ਪੰਦਰਾਂ ਸਾਲ ਦੀ ਹਿਸਟਰੀ 'ਚ ਮੈਨੂੰ ਪਹਿਲੀ ਵਾਰ ਐਂ ਲੱਗਿਆ ਕਿ ਅਸੀਂ New Zealand 'ਚ ਅੱਜ ਬੈਠੇ ਹਾਂ। ਇੰਨਾ ਪਿਆਰ, ਇੰਨਾ ਰੋਹ ਜਿਹੜਾ ਮੌਰੀ ਕਮਿਊਨਿਟੀ ਨੇ, ਵਾਈਡਰ ਕਮਿਊਨਿਟੀ ਨੇ ਕੱਲ੍ਹ ਸਾਨੂੰ ਦਿਖਾਇਆ।
ਅਸੀਂ ਮਿਹਨਤ ਕਰਨ ਵਾਲੇ ਲੋਕ ਹਾਂ, ਅਸੀਂ ਟਕਰਾਅਬਾਜ਼ੀ ਜਾਂ ਅਸੀਂ ਬਿਆਨਬਾਜ਼ੀ ਵਾਲੇ ਲੋਕ ਨਹੀਂ ਹੈਗੇ। ਅਸੀਂ ਆਪਣੀ ਮਿਹਨਤ ਨਾਲ ਆਪਣਾ ਘਰ ਵਸਾਉਣ ਵਾਲੇ ਲੋਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ SadeAala, ਮੈਂ ਹਾਂ ਲਾਡੀ ਸਿੰਘ ਪਟਿਆਲਾ। auckland ਦੇ ਪਾਪਾ ਟੋਇਟੋ ਏਰੀਆ ਦੇ ਵਿੱਚ ਮੈਂ ਖੜਾ ਤੇ ਮੇਰੇ ਨਾਲ ਜੀਤ ਸਿੰਘ ਨੇ, ਜਿਹੜਿਆਂ ਨੇ ਇਲੈਕਸ਼ਨ ਦੇ ਵਿੱਚ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਸੀ ਤੇ ਕੱਲ ਇਕੱਤੀ ਜਨਵਰੀ ਨੂੰ, ਯਾਨੀ ਕਿ Brian Tamaki, ਅ, ਜਿਨ੍ਹਾਂ ਨੇ ਨਗਰ ਕੀਰਤਨ ਮਨਰੇਵਾ ਰੋਕਣ ਦੇ ਵਿੱਚ ਨਾਮ ਆਇਆ ਸੀ, ਸ਼ਰਾਰਤਬਾਜ਼ੀ ਹੋਈ ਸੀ ਕੁਝ ਅਨਸਰਾਂ ਦੇ ਵੱਲੋਂ, ਪਰ ਕੱਲ ਦਾ ਜਿਹੜਾ ਸੀਨ ਸੀ ਉਹ ਦੇਖਣ ਯੋਗ ਸੀਗਾ। ਹਰ ਭਾਈਚਾਰੇ ਨੇ ਉੱਥੇ ਸ਼ਮੂਲੀਅਤ ਕੀਤੀ, ਸਿੱਖ ਭਾਈਚਾਰਾ, Punjabi ਭਾਈਚਾਰਾ, India ਜਾਂ ਕਿਸੇ ਵੀ ਖਿੱਤੇ ਦਾ ਉਹ ਵਿਅਕਤੀ ਹੋਵੇ, ਉਹਨਾਂ ਨੇ ਇੱਕ ਜੁਟਤਾ ਦਾ ਉੱਥੇ ਸੰਦੇਸ਼ ਦਿੱਤਾ। ਜੀਤ ਸਿੰਘ ਸਾਡੇ ਨਾਲ ਨੇ। ਨਗਰ ਕੀਰਤਨ ਤੋਂ ਸ਼ੁਰੂਆਤ ਕਰਾਂਗੇ ਤੇ ਕੱਲ ਬੀਤੇ ਇਕੱਤੀ ਜਨਵਰੀ ਦੇ ਬਾਬਤ ਵੀ ਗੱਲ ਕਰਾਂਗੇ, ਜਿਹੜਾ ਪੀਸਫੁਲੀ ਇੱਕ ਮਾਰਚ ਵੀ ਹੋਇਆ ਤੇ protest ਵੀ ਹੋਇਆ। ਜੀਤ ਸਿੰਘ ਜੀ, welcome to radio SadeAala.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ ਜੀ, thank you very much.
ਜੀ Jeet Singh ji, ਨਗਰ ਕੀਰਤਨ ਰੋਕਿਆ ਮਨਰੇਵੇ ਦੇ ਵਿੱਚ, ਉਸ ਤੋਂ ਬਾਅਦ ਟੋਰੰਗਾ ਦੇ ਵਿੱਚ ਨਗਰ ਕੀਰਤਨ ਨਾ ਰੋਕਣ ਚੋਂ ਨਾ ਕਾਮਯਾਬ ਹੋਏ, ਨਾ ਰੁਕਿਆ ਤੇ ਕਾਮਯਾਬੀ ਹਾਸਲ ਨਹੀਂ ਹੋਈ, ਕਿਉਂਕਿ ਸਿੱਖ ਭਾਈਚਾਰਾ ਉੱਥੇ ਅਵੇਅਰ ਸੀ, ਸਿੱਖ ਭਾਈਚਾਰੇ ਨੂੰ ਪਤਾ ਸੀ। ਪਰ ਕੱਲ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ auckland ਦੇ ਵਿੱਚ, ਸਿਟੀ ਦੇ ਵਿੱਚ ਜਿਹੜਾ ਪੀਸਫੁਲੀ protest ਤੇ ਮਾਰਚ ਹੋਇਆ, ਉਹਨਾਂ ਦੇ ਬਾਬਤ ਤੁਸੀਂ ਕੀ ਕਹੋਗੇ?
ਮੈਂ ਬਹੁਤ ਖੁਸ਼ ਹਾਂ ਜੀ, ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ। ਨਵੀਂ ਚੀਜ਼ ਨਹੀਂ ਹੈ। ਦੇਖੋ, ਟੋਰੰਗੇ ਰੁਕ ਗਿਆ ਸੀਗਾ ਕਿਉਂਕਿ ਸਾਡੀ ਕਮਿਊਨਿਟੀ ਨਾਲ ਸੀਗੀ, ਇੱਥੇ ਦੀ ਕਮਿਊਨਿਟੀ ਨਾਲ ਸੀਗੀਆਂ, ਪੁਲਿਸ ਨਾਲ ਸੀਗੀ, ਸਾਰੀਆਂ ਸੁਸਾਇਟੀਆਂ ਨਾਲ ਸੀ, ਮੋਰੀ ਸਿਸਟਮ ਨਾਲ ਸੀਗਾ, ਤਾਂ ਹੀ ਟੋਰੰਗੇ ਕੁਝ ਨਹੀਂ ਹੋਇਆ।
ਜੀ।
ਮਨਰੇਵਾ ਹੋ ਗਿਆ ਕਿਉਂਕਿ ਸਾਨੂੰ ਪਤਾ ਨਹੀਂ ਸੀ ਕੀ ਹੋਣਾ ਹੈ। ਇੱਥੇ ਲੋਕੀ, ਇੱਥੇ ਦੀ ਕਮਿਊਨਿਟੀ ਸਾਡੇ ਨਾਲ ਨੇ, ਵਿਚ is very good. ਕੱਲ੍ਹ ਜੋ ਹੋਇਆ ਉੱਥੇ, ਜੋ ਵੀ ਹੋਇਆ, ਦੇਖ ਕੇ ਇੰਨੀ ਖੁਸ਼ੀ ਹੋਈ ਕਿ ਘੱਟੋ ਘੱਟ ਅਸੀਂ ਇਕੱਲੇ ਇੰਡੀਅਨ ਨਹੀਂ ਹੈਗੇ, ਸਾਡੇ ਨਾਲ ਜਿੰਨੇ ਵੀ ਸੀਗੇ, ਭਾਵੇਂ ਕੰਬੋਡੀਆ ਦਾ ਸੀ, ਕੋਈ ਫਿਲੀਪੀਨ ਦਾ ਸੀ, ਕਿਤੇ ਦਾ ਵੀ ਸੀਗਾ, ਮਾਓਰੀ ਸੀਗੇ, ਸਾਰੇ ਸੀਗੇ, ਸਾਰਿਆਂ ਨੇ ਰੱਜ ਕੇ ਸਪੋਰਟ ਕੀਤੀ। ਇਹਦਾ ਮਤਲਬ ਕੁਝ ਹੀ ਤੱਤਵ ਨੇ ਜੋ ਇਸ ਬਿਊਟੀਫੁਲ ਕੰਟਰੀ ਨੂੰ ਗੰਦਾ ਸ਼ੋਅ ਕਰਨਾ ਚਾਹੁੰਦੇ ਨੇ ਕਿ ਇਹ ਕੰਟਰੀ ਵਧੀਆ ਨਹੀਂ, ਪਰ ਕੰਟਰੀ ਬਹੁਤ ਵਧੀਆ ਹੈ। ਅਸੀਂ ਇੱਥੇ ਦੇ ਬਾਸ਼ਿੰਦੇ ਹਾਂ, ਇੱਥੇ ਦਾ ਦੇਣਾ ਦੇ ਨਹੀਂ ਸਕਦੇ। ਮੈਂ ਕਹਿੰਦਾ thank you very much ਹਰੇਕ ਕਮਿਊਨਿਟੀ ਦਾ ਜਿਨ੍ਹਾਂ ਨੇ ਕੱਲ੍ਹ ਸਾਥ ਦਿੱਤਾ। ਉਹ ਸਭ ਨੂੰ ਆਦੇ ਹੀ ਆਉਣਾ ਚਾਹੀਦਾ ਅੱਗੇ, ਮੈਂ ਹਮੇਸ਼ਾ ਕਹਿੰਦਾ ਵਾਂ। ਧੰਨਵਾਦ, thank
ਜੀ ਜੀ ਅ, ਜਿਹੜੀ ਸ਼ੁਰੂਆਤ ਕੀਤੀ ਗਈ ਸੀ ਮਨਰੇਵੇ ਨਗਰ ਕੀਰਤਨ ਤੋਂ, ਰੋਕ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਰੋਕ ਲੱਗੀ ਵੀ ਕੁਝ ਟਾਈਮ ਦੇ ਰਿਲੇਟ, ਪਰ ਕੱਲ ਇੱਕ ਨਵੀਂ ਚੀਜ਼, ਉਹ ਮੈਂ ਦੁਬਾਰਾ ਰਿਪੀਟ ਕਰਾਂਗਾ, ਦੇਖਣ ਨੂੰ ਮਿਲੇ ਕਿ ਹਿੰਦੂ ਭਾਈਚਾਰਾ ਵੀ ਵੱਡੀ ਗਿਣਤੀ 'ਚ ਪਹੁੰਚਿਆ ਕੱਲ ਉੱਥੇ।
ਮੈਂ ਤੁਹਾਨੂੰ ਪਹਿਲੇ ਕਿਹਾ ਜੀ, ਖਾਲੀ ਹਿੰਦੂ ਹੀ ਨਹੀਂ, ਅਸੀਂ ਕਹਿੰਦੇ ਹਿੰਦੂ ਤੋਂ ਆਇਆ ਹੀ ਆਇਆ, ਹਿੰਦੂ ਤੇ ਹਰੇਕ ਹਿੰਦੂ 'ਚ ਵੀ ਬਹੁਤ ਸੁਸਾਇਟੀਆਂ ਹੈਗੀਆਂ ਨੇ, ਉਹ ਸਾਰੇ ਪਹੁੰਚੇ ਉੱਥੇ। ਉਸ ਇੰਨਾ ਸੋਹਣਾ ਹੁੰਗਾਰਾ ਦਿੱਤਾ, ਉਹ ਦੇਖ ਕੇ ਮੌਰੀ ਕਮਿਊਨਿਟੀ ਖੁਸ਼ ਹੋਈ, New Zealand ਖੁਸ਼ ਹੋ ਗਿਆ, ਪੂਰਾ ਫੁੱਲ ਪ੍ਰਫੁੱਲਿਤ ਹੋ ਗਿਆ।
ਸੰਦੀਪ ਸੈਣੀ ਜੀ, ਕਿਵੇਂ ਦੇਖਦੇ ਹੋ ਤੁਸੀਂ ਕੱਲ ਪੀਸਫੁਲੀ protest ਤੇ ਹਰ ਇੱਕ ਖੇਤਰ ਦਾ, ਹਰ ਇੱਕ ਖਿੱਤੇ ਦਾ ਭਾਈਚਾਰਾ ਉੱਥੇ ਮੌਜੂਦ ਸੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇੱਥੋਂ ਪਤਾ ਲੱਗਦਾ ਜੀ ਸਾਡੀ ਯੂਨਿਟੀ ਕਿੰਨੀ ਹੈ, ਚਾਹੇ ਉਹ ਇੰਡੀਅਨ ਕਮਿਊਨਿਟੀ ਹੈ, ਚਾਹੇ ਉਹ ਏਸ਼ੀਅਨ ਕਮਿਊਨਿਟੀ ਹੈ, ਚਾਹੇ ਉਹ ਬੁੱਧਿਜ਼ਮ ਕਮਿਊਨਿਟੀ ਹੈ, ਚਾਹੇ ਉਹ ਫਿਲੀਪੀਨ ਕਮਿਊਨਿਟੀ ਹੈ। ਤੇ ਇੱਥੋਂ ਪਤਾ ਲੱਗਦਾ ਅਸੀਂ ਕਿੰਨੇ ਇਕੱਠੇ ਆ। ਇਸ ਕਰਕੇ ਜੋ ਕੱਲ ਹੋਇਆ, ਇਟਸ ਬਹੁਤ ਹੀ ਵਧੀਆ ਹੋਇਆ ਤੇ ਸਾਡੀ ਯੂਨਿਟੀ ਦੇਖਣ ਨੂੰ ਮਿਲੀ ਹੈ ਕਿ ਇੱਥੇ ਦੇ ਲੋਕ ਰੇਸਿਜ਼ਮ ਨਹੀਂ ਚਾਹੁੰਦੇ। ਇਹ
ਸੈਣੀ ਸਾਹਿਬ, ਅ, ਸ਼ਰਾਰਤੀ ਅਨਸਰਾਂ ਨੂੰ ਠੱਲ ਪਈ ਹੈ ਕੱਲ ਦੇ protest, ਪੀਸ protest ਜਿਹੜਾ ਹੋਇਆ ਕੱਲ?
ਸਰ, ਉਹਨਾਂ ਨੂੰ ਠੱਲ ਤਾਂ ਪਈ ਆ, ਪਰ ਮੈਨੂੰ ਇੱਕ ਹਾਸੇ ਵਾਲੀ ਗੱਲ ਯਾਦ ਆ ਗਈ। ਉਹ ਕੁਈਨ ਸਟਰੀਟ ਤੇ ਬੈਠ ਕੇ ਆਪਣੀਆਂ ਕਹਿੰਦੇ "Go back to your countries", ਤੇ ਉਹ ਫੂਡ ਖਾ ਰਹੇ ਆ ਇੰਡੀਅਨ ਪ੍ਰੋਡਕਟਸ ਦੇ, ਇੰਡੀਅਨ ਓਨਰ ਤੋਂ ਇੰਡੀਅਨ ਫੂਡ ਖਾ ਰਹੇ ਆ, ਤੇ ਬਾਅਦ ਚੋਂ ਕਹਿ ਰਹੇ ਆ "Go back to your countries"।
ਜੀ
ਤੇ ਹੁਣ ਇਹਦੇ ਤੋਂ ਤੁਸੀਂ ਸੋਚੋ ਕਿ ਉਹ ਕਹਿੰਦੇ ਕਹਿਣਾ ਔਰ ਕਥਨੀ 'ਚ ਬਹੁਤ ਫਰਕ ਹੈ।
ਜੀ, ਓਟਾਰਾ ਐਕਸ਼ਨ ਟੀਮ ਦੀ ਕਿੱਥੇ ਵੀ ਲੋੜ ਪਏਗੀ ਤਾਂ ਟੀਮ ਇਸੇ ਤਰ੍ਹਾਂ ਖੜੀ ਰਹੇਗੀ ਭਾਈਚਾਰੇ ਨਾਲ।
ਬਿਲਕੁਲ ਜੀ ਬਿਲਕੁਲ, ਸਾਡਾ ਵਾਅਦਾ ਜਿਹੜਾ ਪਾਪਾਟੋਏ ਓਟਾਰਾ ਐਕਸ਼ਨ ਟੀਮ ਦਾ ਹੈਗਾ, ਉਹ ਸਾਰੀਆਂ ਤੇ ਸਾਰੀਆਂ ਕਮਿਊਨਿਟੀ ਦੇ ਨਾਲ ਹੈ।
ਜੀ ਬਿਲਕੁਲ, ਓਟਾਰਾ ਐਕਸ਼ਨ ਟੀਮ ਪੂਰੀ ਤਤਪਰ ਹੈਗੀ ਹੈ। ਕੁਸ਼ਮਾ ਨਾਇਰ ਜੀ ਸਾਡੇ ਨਾਲ ਨੇ, ਵੱਡੇ ਪੈਮਾਨੇ ਤੇ ਇਹਨਾਂ ਨੇ ਜੌਬ ਕੀਤੀ ਹੈ ਬੈਂਕ ਦੇ ਵਿੱਚ ਤੇ ਇਸ ਵਾਰੀ ਵੀ ਕੈਂਡੀਡੇਟ ਨੇ, ਪਰ ਜਿੱਤ ਵੀ ਹਾਸਲ ਹੋਈ ਸੀ ਵੱਡੇ ਪੱਧਰ ਤੇ। ਤੇ ਕੱਲ ਜਿਹੜਾ ਇਕੱਤੀ ਜਨਵਰੀ ਨੂੰ ਇੱਕ ਪੀਸਫੁਲ protest ਤੇ ਮਾਰਚ ਹੋਇਆ, ਕਈ ਅਨਸਰਾਂ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਕੱਲ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ। ਕੁਸ਼ਮਾ ਨਾਇਰ ਜੀ ਦਾ ਕੀ ਕਹਿਣਾ, ਜਾਣਦੇ ਹਾਂ। कुशमा जी, कैसे देखते हो जो कल एक protest हुआ, सभी एक जगह पे इकट्ठे हो गए और एक प्यार भरा संदेश दिया उन्होंने?
सबसे प्रथम मैं आपको और रेडियो सभी रेडियो SadeAala के सुनने वाले को मेरा हार्दिक धन्यवाद और नमस्ते और नमस्कार। फिर से एक बार फिर से आपके सामने आ गए हमने।
जी।
और आपने जो पूछा, देखो ये जो protest हुआ है, जो भी हुआ है, यही हमारा खूबी है कि हम एक डाइवर्स कल्चर में रह रहे हैं। ये देश ऐसा है और डेमोक्रेसी का यहाँ पर पालन होता है।
जी जी।
तो डेमोक्रेसी के अंदर हमारे राइट्स होता है।
जी।
और यही राइट्स पीपल अपने आप जो विचार रखते हैं वो एक्सरसाइज कर सकते हैं। तो ये बड़ी अच्छी बात है कि कल जो हुआ उसमें हमको देखने को मिला कि हमारा यूनिटी किधर है और ये बड़ी अच्छी बात है हमारे लिए कि अगर हम ये देश अपना मानते हैं, हमारे साथ मिलकर हमारे सभी भाई चलने लगे तो हमारे बीच में कोई ये रेसिज्म जो होता है ये नहीं होना चाहिए।
ਜੀ,
ਕੱਲ ਜਿਹੜੀ ਚੀਜ਼ ਇੱਕ protest ਹੋਇਆ ਜੀ, ਇਹ protest ਲੋਕਾਂ ਦੇ ਅੰਦਰ ਜਿਹੜਾ ਗੁੱਸਾ ਭਰਿਆ ਹੈ, ਇਹ ਸਾਹਮਣੇ ਆਇਆ ਹੈ, ਕਿਉਂਕਿ ਜਿਹੜੇ New Zealand ਨੂੰ ਅਸੀਂ ਜਾਣਦੇ ਹਾਂ, ਜਿਹੜੇ New Zealand 'ਚ ਅਸੀਂ ਆਏ ਹਾਂ, ਰਹੇ ਹਾਂ, ਇਹ ਜਿਹੜਾ Brian Tamaki ਦਿਖਾ ਰਿਹਾ ਸੀ ਉਹ New Zealand ਨਹੀਂ ਹੈ। ਆਮ ਨਿਊਜ਼ੀਲੈਂਡਰ ਕਿਸੇ ਨਾਲ ਰੇਸਿਜ਼ਮ ਨਹੀਂ ਕਰਨਾ ਚਾਹੁੰਦਾ, ਕਿਸੇ ਨਾਲ ਧੱਕਾ ਨਹੀਂ ਕਰਦਾ।
ਜੋ ਕੱਲ ਦੇਖਿਆ।
ਬਿਲਕੁਲ ਏਕ ਚਾਹ ਏਕਤਾ, ਇੱਕ ਭਾਈਚਾਰੇ ਨਾਲ ਰਹਿਣਾ ਚਾਹੁੰਦਾ ਹੈ। ਤਾਂ ਆਹੀ ਚੀਜ਼ ਕੱਲ ਸਾਨੂੰ ਉੱਥੇ ਕੁਈਨ ਸਟਰੀਟ ਤੇ ਨਜ਼ਰ ਆਈ ਹੈ। ਹਰ ਕਮਿਊਨਿਟੀ ਦਾ, ਹਰ ਤਬਕੇ ਦਾ ਬੰਦਾ ਸੀ, ਫਿਲੀਪੀਨੋ, ਆਈਲੈਂਡਰ, ਮਾਓਰੀ, ਇੰਡੀਅਨ, ਚਾਈਨੀਜ਼, ਸਭ ਲੋਕ ਸੀ ਉੱਥੇ, ਕਿਉਂਕਿ ਹਰ ਕੋਈ ਇਹ ਸਮਝਦਾ ਇਹ ਕੰਟਰੀ ਜਿਹੜੀ ਹੈ ਇਮੀਗ੍ਰੈਂਟਸ ਦੀ ਕੰਟਰੀ ਹੈ ਤੇ ਅਸੀਂ ਬਾਹਰਲੇ ਨਹੀਂ ਹਾਂ। ਅਸੀਂ ਆਪਣਾ ਖੂਨ ਪਸੀਨਾ ਦੇ ਕੇ, ਮਿਹਨਤ ਕਰਕੇ ਆਪਾਂ ਘਰ ਘਰ ਬਸਾ ਰਹੇ ਹਾਂ, ਪਰਿਵਾਰ ਵਸਾ ਰਹੇ ਹਾਂ, ਤੇ ਇਹ ਕੰਟਰੀ ਵੀ ਸਾਡੀ ਵੀ ਉਨੀ ਹੈ ਜਿੰਨੀ ਇੱਥੇ ਪਹਿਲੇ ਆਉਣ ਵਾਲੇ ਦੀ ਹੈ। ਅਸੀਂ ਪਹਿਲੇ ਰਹਿਣ ਵਾਲਿਆਂ ਦਾ ਸਨਮਾਨ ਕਰਦੇ ਹਾਂ, ਉਹ ਸਾਡੇ ਤੋਂ ਪਹਿਲਾਂ ਆਏ ਸੀ, ਪਰ ਅਸੀਂ ਆਪਣੇ ਆਪ ਨੂੰ ਡਿ- ਆਪਣੀ ਡਿਗਨਿਟੀ ਕਦੇ ਵੀ ਨਹੀਂ ਛੱਡਾਂਗੇ। ਆਹ ਗੱਲ ਮੈਂ ਪਹਿਲਾਂ ਵੀ ਕਹੀ ਸੀ, ਫਿਰ ਕਹਿ ਰਿਹਾ, ਤੇ ਮੈਂ ਇਸ protest ਦਾ ਪੂਰਾ ਸਪੋਰਟ ਕਰਦਾ ਤੇ ਹਮੇਸ਼ਾ ਇਹਦੇ ਨਾਲ ਖੜੇ ਰਵਾਂਗੇ।
ਜੀ ਬਿਲਕੁਲ, ਸਾਡੇ ਨਾਲ ਮੌਜੂਦ ਨੇ ਇਸ ਵਕਤ ਰੇਡੀਓ ਸਾਡੇ ਵਾਲਾ ਦੇ ਉੱਤੇ ਮਾਰਸ਼ਲ ਵਾਲੀਆ ਜੀ, ਜਿਹੜੇ ਮਨਰੇਵਾ ਤੋਂ ਲੋਕਲ ਬੋਰਡ ਦੇ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਤੇ ਲੋਕਾਂ ਨੇ ਬੜੀ ਪਿਆਰ ਮੁਹੱਬਤ ਦਿੱਤਾ ਸੀ। ਉਹਦਾ ਰੀਜ਼ਨ ਕੀ ਸੀ ਕਿ ਇਹ ਹਰ ਸਮੇਂ ਤਤਪਰ ਰਹਿੰਦੇ ਨੇ ਲੋਕਾਂ ਦੇ ਵਿੱਚ। ਤੇ ਕੱਲ ਜਿਹੜਾ ਇਕੱਤੀ ਜਨਵਰੀ ਨੂੰ auckland ਸ਼ਹਿਰ ਦੇ ਵਿੱਚ ਹੋਇਆ ਪੀਸਫੁਲੀ protest, ਤੇ ਲੋਕਾਂ ਨੇ ਬੜਾ ਭਰਵਾਂ ਹੁੰਗਾਰਾ ਦਿੱਤਾ, ਇੱਕ ਪਿਆਰ ਮੁਹੱਬਤ, ਇੱਕ ਜੁਟਤਾ ਦਾ ਸਬੂਤ ਦਿੱਤਾ। ਮਾਰਸ਼ਲ ਵਾਲੀਆ ਜੀ ਕੱਲ ਉੱਥੇ ਸੀਗੇ ਤੇ ਕਾਫੀ ਮਾਰਸ਼ਲ ਵਾਲੀਆ ਜੀ ਨੇ ਇੰਟਰਵਿਊਜ਼ ਵੀ ਕੀਤੀਆਂ ਤੇ ਲੋਕਾਂ ਨਾਲ ਰਾਬਤਾ ਵੀ ਕੀਤਾ। ਜਾਣਾਂਗੇ Brian Tamaki ਬਾਰੇ ਤੇ ਕੱਲ ਦੇ ਉਸ ਮਾਹੌਲ ਦੇ ਬਾਰੇ ਕਿ ਕਿਵੇਂ ਦਾ ਰਿਹਾ ਕੱਲ। ਵਾਲੀਆ ਸਾਹਿਬ, ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰੇਡੀਓ ਸਾਡੇ ਵੱਲ ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਵਾਲੀਆ ਸਾਹਿਬ, ਕੱਲ ਪਗੜੀ 'ਚ ਗਏ ਸੀ ਤੁਸੀਂ ਪੱਗ ਬੰਨ੍ਹ ਕੇ, ਤੇ ਅਸੀਂ ਦੇਖ ਰਹੇ ਸੀਗੇ ਕਿ ਲੋਕਾਂ ਦਾ ਬੜਾ ਪਿਆਰ ਸੀ, ਪਰ ਇਹ ਉਹ ਦੁਬਾਰਾ ਖਿੜ ਲੋਕਾਂ ਦੇ ਚਿਹਰੇ ਤੇ ਅਸੀਂ ਦੇਖੀ ਕਿ ਜਿਹਨੂੰ ਥੋੜੇ ਜਿਹੇ ਲੋਕਾਂ ਨੇ ਭੜਕਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਦੁਬਾਰਾ ਪਿਆਰ ਮਿਲਿਆ। ਕਿਵੇਂ ਤੁਹਾਨੂੰ ਕੱਲ ਦਾ ਮੰਜ਼ਰ ਕਿਵੇਂ ਲੱਗਿਆ?
ਬਾਈ, ਪੰਦਰਾਂ ਸਾਲ ਦੀ ਹਿਸਟਰੀ 'ਚ ਮੈਨੂੰ ਪਹਿਲੀ ਵਾਰ ਐਂ ਲੱਗਿਆ ਕਿ ਅਸੀਂ New Zealand 'ਚ ਅੱਜ ਬੈਠੇ ਹਾਂ।
ਹੂੰ
ਇੰਨਾ ਪਿਆਰ, ਇੰਨਾ ਰੋਹ ਜਿਹੜਾ ਮੌਰੀ ਕਮਿਊਨਿਟੀ ਨੇ, ਵਾਈਡਰ ਕਮਿਊਨਿਟੀ ਨੇ ਕੱਲ੍ਹ ਸਾਨੂੰ ਦਿਖਾਇਆ, ਬਹੁਤ ਮੈਂ ਕਹਿ ਰਿਹਾ ਭਾਜੀ, ਮੈਨੂੰ ਇਹ ਨਹੀਂ ਕਿ ਮੇਰੇ ਅੱਖਾਂ 'ਚ ਆਉਂਦੇ ਵੀ ਘਰੇ ਅ- ਅੱਥਰੂ ਆ ਗਏ ਸੀ ਕਿ ਇੰਨਾ ਪਿਆਰ ਲੋਕੀ ਸਾਨੂੰ ਕਰਦੇ ਆ, ਕਿਉਂਕਿ ਜਿਹੜਾ ਅਸੀਂ ਸੰਦੇਸ਼ ਉੱਥੇ ਲੈ ਕੇ ਗਏ ਸੀ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਮੈਂ New Zealand ਸੈਂਟਰ ਸਿੱਖ ਐਸੋਸੀਏਸ਼ਨ ਤੋਂ ਮੇਰੀ ਰਿਸਪੌਂਸਿਬਿਲਟੀ ਲੱਗੀ ਸੀ, ਮੇਰੀ ਡਿਊਟੀ ਲੱਗੀ ਸੀ ਉੱਥੇ ਜਾਣਾ, ਤੇ ਮੈਂ ਹਾਂ ਪੱਚੀ ਗੁਰਦੁਆਰੇ ਦੀ ਕਮੇਟੀ ਹੈ, ਮੈਂ ਉਹਦਾ ਮੈਂਬਰ ਵੀ ਹਾਂ, ਤੇ ਮੇਰੀ ਦਾਸ ਦੀ ਉੱਥੇ ਉਹਨਾਂ ਨੇ ਡਿਊਟੀ ਲਾਈ ਸੀਗੀ ਪਹੁੰਚਣਾ, ਪਰ ਮੈਂ ਆਪਦੇ ਦਿਲੋਂ ਵੀ ਉੱਥੇ ਪਹੁੰਚਣਾ ਚਾਹੁੰਦਾ ਸੀ, ਕਿਉਂਕਿ ਇਹ ਮੌਰੀਆਂ ਨੇ ਸਾਡੇ ਲਈ ਕੀਤਾ ਸੀ, ਕਿਉਂਕਿ ਨਗਰ ਕੀਰਤਨ ਸਾਡੇ ਰੋਕੇ ਗਏ ਸੀ ਤੇ ਉਹਨਾਂ ਨੂੰ ਦੁੱਖ ਪ੍ਰਗਟ ਹੋਇਆ, ਤੇ ਅਸੀਂ ਮੇਰਾ ਫਰਜ਼ ਬਣਦਾ ਸੀ ਕਿ ਜਿੰਨੇ ਵੀ ਮੈਂ ਆਪਣੀ ਕਮਿਊਨਿਟੀ ਨੂੰ ਦੱਸ ਸਕਦਾ ਕਿ ਉੱਥੇ ਹੁੰਮ ਹੁਮਾ ਕੇ ਜ਼ਰੂਰ ਪਹੁੰਚੇ।
ਜੀ ਜੀ, ਜਿਹੜੀ ਪੱਚੀ ਗੁਰਦੁਆਰਿਆਂ ਦੀ ਕਮੇਟੀ ਬਣੀ ਪਈ ਹੈ ਜੀ। ਹੂੰ
ਪਰ ਬਹੁਤ ਪਿਆਰ ਮਿਲਿਆ ਭਾਈ, ਬਹੁਤ।
ਪਰ ਵਾਲੀਆ ਸਾਹਿਬ, ਤੁਸੀਂ ਨਵੀਂ ਚੀਜ਼ ਪੇਸ਼ਕਸ਼ ਕੀਤੀ ਹੈ, ਸਿਰ ਤੇ ਪਗੜੀ ਸੀ ਤੇ ਤੁਹਾਡੇ ਕੋਲ New Zealand ਦਾ ਫਲੈਗ ਸੀ ਕੱਲ।
ਭਾਈ, ਪੱਗ ਮੈਂ ਵੈਸੇ ਵੀ ਦੱਸਣਾ ਚਾਹੁੰਦਾ ਕਿ ਪੱਗ ਮੈਂ ਵੈਸੇ ਹੀ ਬੰਨ੍ਹਦਾ ਰਹਿੰਦਾ।
ਜੀ।
ਇਹ ਨਹੀਂ ਕਿ ਮੈਂ ਇਕੱਲੇ ਉਸ ਈਵੈਂਟ ਲਈ ਬੰਨ੍ਹਦਾ, ਪਰ ਮੈਂ ਹਮੇ ਕਈ ਵਾਰ ਮੈਂ ਬੰਨ੍ਹਦਾ ਰਹਿੰਦਾ ਜਦ ਮੈਨੂੰ ਲੱਗਦਾ ਕਿ it's a right ਕਿ ਰਾਈਟ ਟਾਈਮ ਹੈ ਪਾਉਣ ਲਈ ਪੱਗ, ਪਰ ਮੈਂ ਪਾਉਂਦਾ ਰਹਿੰਦਾ।
ਟਾਈਮ ਹੈ ਜੀ।
ਵਾਹਿਗੁਰੂ ਅੱਗੇ ਅਰਦਾਸ ਹੈ ਕਿ ਆਪਣੇ ਇੰਨੀ ਬਲ ਬਖਸ਼ੇ ਕਿ ਆਪਾਂ ਪੱਗ ਹੀ ਪਾ ਲਈਏ ਇੱਕ ਦਿਨ, ਪੂਰਾ ਪੂਰੇ ਦਿਨ ਪੱਗ ਹੀ ਪਾ ਕੇ।
ਤੇ ਫਲੈਗ ਕਿਉਂ ਨਾਲ ਕੱਲ?
New Zealand ਫਲੈਗ ਇਸ ਲਈ ਸੀ ਕਿ ਕਿਉਂਕਿ ਜਿਹੜਾ ਮੈਂ ਮੈਸੇਜ ਸਾਨੂੰ ਦੱਸਣਾ ਸੀ ਕਮਿਊਨਿਟੀ ਨੂੰ ਕਿ we are New Zealander first, ਕਿ ਇਹ ਸਾਡਾ ਘਰ ਹੈ ਅਤੇ ਅਸੀਂ ਇੱਥੇ ਦੇ ਵਸਨੀਕ ਹੈ ਅਤੇ ਅਸੀਂ ਜਦ ਦੇ ਇੱਥੇ ਆਏ ਹਾਂ ਅਤੇ ਅਸੀਂ ਹਮੇਸ਼ਾ New Zealand ਨੂੰ ਕੰਟਰੀਬਿਊਟ ਹੀ ਕੀਤਾ, ਚਾਹੇ ਟੈਕਸ ਪੇਅਰ 'ਚ, ਚਾਹੇ ਵੋਲੰਟੀਅਰ 'ਚ, ਚਾਹੇ ਜਦ ਵੀ ਕਮਿਊਨਿਟੀ ਨੂੰ ਜਿੱਥੇ ਵੀ ਲੋੜ ਪਈ ਅਤੇ ਸਾਡੀ ਕਮਿਊਨਿਟੀ ਹਮੇਸ਼ਾ ਸਭ ਤੋਂ ਅੱਗੇ ਮੂਹਰੇ ਹੋ ਕੇ ਖੜ੍ਹੀ ਹੈ।
ਜੀ।
ਔਰ ਕੱਲ੍ਹ ਜਿਹੜੀ ਹਿੱਕ ਹੋਈ ਹੋਈ ਹੈ, ਵੋਕ ਹੋਈ ਹੈ, ਉਹ ਸਭ ਕੁਝ ਸੰਦੇਸ਼ ਦਿਖਾਉਂਦੀ ਹੈ ਕਿ ਆਪਣੇ ਸਾਰੇ ਪੱਗਧਾਰੀ ਬਜ਼ੁਰਗ ਬੰਦੇ ਸਭ ਤੋਂ ਮੂਹਰੇ ਸੀ ਔਰ ਉਹਨਾਂ ਨੇ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਕਿ ਆਪਾਂ ਪੱਗ ਪਾ ਕੇ, New Zealand ਦੀ ਪੱਗ ਪਾ ਕੇ ਅਤੇ ਆਪਾਂ New Zealand ਦਾ ਹੀ ਪੱਗ ਪਾ ਕੇ ਅਤੇ New Zealand ਦਾ ਫਲੈਗ ਲੈ ਕੇ ਉੱਥੇ ਖੜ੍ਹੇ। ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਲੋਕਾਂ ਨੇ ਮੈਨੂੰ ਆਪ ਆ ਕੇ ਜੱਫੀਆਂ ਪਾ ਕੇ ਕਿਹਾ ਕਿ ਅੱਜ ਸਾਡਾ ਤੁਸੀਂ ਦਿਲ ਜਿੱਤ ਲਿਆ।
ਜੀ ਵਾਲੀਆ ਸਾਹਿਬ, ਜਿਨ੍ਹਾਂ ਨੇ ਪਿਆਰ ਦੇ ਵਿੱਚ ਫਿੱਕ ਪਾਉਣ ਦੀ ਕੋਸ਼ਿਸ਼ ਕੀਤੀ ਕੱਲ, ਉਹਨਾਂ ਵੱਲ ਇਕੱਠ ਨਹੀਂ ਸੀਗਾ, ਬੜੀ ਹੀ ਘੱਟ ਗਿਣਤੀ ਦੇ ਵਿੱਚ ਉਹ ਸੀਗੇ। ਇੱਕ ਸੰਦੇਸ਼ ਵੀ ਜਾਂਦਾ ਕਿ New Zealand ਇੱਕ ਪਾਸੇ ਹੈ ਤੇ ਉਹ ਜਿਹੜੇ ਸ਼ਰਾਰਤ ਕਰਨ ਵਾਲੇ ਇੱਕ ਪਾਸੇ ਹੈ, ਤੇ ਤੁਹਾਡੇ ਵਾਲੇ ਪਾਸੇ ਜਿੰਨਾ ਮਤਲਬ ਪਿਆਰ ਦਾ ਸਬੂਤ ਸੀ, ਜਿਹੜੇ ਨਹੀਂ ਚਾਹੁੰਦੇ ਸੀ ਕਿ ਡਿਵਾਈਡੇਸ਼ਨ ਇੱਥੇ ਹੋਵੇ, ਕਿ ਹਰ ਇੱਕ ਖਿੱਤਾ ਅਲੱਗ ਤੋਂ ਚੱਲੇ, ਕੱਲ ਹਿੰਦੁਸਤਾਨੀਆਂ ਨੇ ਜਾਂ ਕੋਈ ਵੀ ਕਮਿਊਨਿਟੀ ਦਾ ਹਿੱਸਾ ਹੈ, ਚਾਹੇ ਉਹ ਨਿਊਜ਼ੀਲੈਂਡਰ ਨੇ ਚਾਹੇ ਉਹ ਇੰਡੀਅਨਸ ਨੇ, ਉਹ ਸਾਰੇ ਇਕੱਠੇ ਨਜ਼ਰ ਆਏ। ਗਿਣਤੀ ਕਿੱਥੇ ਜ਼ਿਆਦਾ ਸੀ, ਕਿੱਥੇ ਘੱਟ ਸੀ, ਉਹ ਵੀ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਭਾਈ, ਮੈਂ ਇੱਥੇ ਦੱਸਣਾ ਚਾਹੁੰਦਾ ਕਿ New Zealand ਜਿਹੜੀ ਕੰਟਰੀ ਉਹ ਮਾਈਗ੍ਰੈਂਟ 'ਤੇ ਹੀ ਬਣੀ ਹੈ।
ਜੀ
ਹੁਣ ਸਾਨੂੰ ਨਹੀਂ ਪਤਾ ਕਿ ਕੱਲ੍ਹ ਨੂੰ ਸਾਡੇ ਵੀ ਜਵਾਕ ਹੋਣਗੇ, ਉਹਨਾਂ ਦਾ ਵਿਆਹ ਕਿੱਥੇ ਹੋ ਜਾਣਾ, ਕਿਹੜੇ ਕਲਚਰ 'ਚ ਹੋਣਾ।
ਬਿਲਕੁਲ ਬਿਲਕੁਲ
ਅਤੇ ਇੱਥੇ ਇਹ ਹੈ ਕਿ ਜਿਹੜਾ ਇਕੱਠ ਸਭ ਤੋਂ ਜ਼ਿਆਦਾ ਸੀ ਉਹ ਸਾਡੇ ਵੱਲ ਸੀ, ਕਿਉਂਕਿ there is no place for racism in New Zealand, there is no place for hate.
ਹੂੰ
New Zealand ਪਿਆਰ ਨਾਲ ਹੀ ਬਣਿਆ, ਪਿਆਰ ਨਾਲ ਹੀ ਅੱਗੇ ਤੱਕ ਵੱਧ ਰਿਹਾ।
ਬਿਲਕੁਲ।
ਜਿਹੜੀ ਦੂਜ ਇਕੱਠ ਸਾਡੇ ਵੱਲ ਜ਼ਿਆਦਾ ਸੀ, ਉੱਥੇ ਵਿੱਚ ਇਕੱਠ ਨਹੀਂ ਸੀ ਭਾਜੀ। ਉਹ ਜਿਹੜੇ ਉਹ ਕੀਬੋਰਡ ਵਾਰੀਅਰ ਹੈ, ਤੁਸੀਂ ਕੁਛ ਵੀ ਪੋਸਟ ਪਾਓਗੇ ਉੱਥੇ ਸੋਸ਼ਲ ਮੀਡੀਆ 'ਤੇ, ਬਸ ਉਹ ਕਮੈਂਟ ਕਰਨ ਜੋਗੇ ਹੈ। ਉੱਥੇ ਸੱਤ ਸੌ ਤੋਂ ਅੱਠ ਸੌ ਬੰਦਾ ਹੀ ਸੀ। ਉਹ ਐਨਜ਼ੈਡ ਹੈਰਲਡ ਦੇ, ਹਾਂ, ਐਨਜ਼ੈਡ ਹੈਰਲਡ ਨੇ ਆਪਣੀ ਜਿਹੜੀ ਖਬਰ ਲਾਈ ਹੈ ਉਹਦੇ 'ਚ ਕਲੀਅਰਲੀ ਮੈਂਸ਼ਨ ਕੀਤਾ ਕਿ ਉਹ ਫਿਫਟੀ ਥਾਊਸੈਂਡ ਬੰਦਾ ਕਹਿ ਰਿਹਾ ਸੀ, ਪਰ ਉੱਥੇ ਸੱਤ ਸੌ ਤੋਂ ਅੱਠ ਸੌ ਹੀ ਬੰਦਾ ਪਹੁੰਚਿਆ।
ਬਸ ਮੈਕਸ ਅੱਠ ਸੌ ਬੰਦਾ ਸੀ। ਹੂੰ ਤੇ ਦੂਜੇ ਪਾਸੇ ਜਿਹੜੇ ਪਿਆਰ ਵਾਲੇ ਸੀਗੇ,
ਉਹ ਭਾਈ ਘੱਟੋ ਘੱਟ ਪੰਦਰਾਂ ਸੋਲਾਂ ਸੌ ਬੰਦਾ ਸੀ ਉੱਥੇ।
ਮਤਲਬ ਡਬਲ ਤੋਂ ਵੀ ਜ਼ਿਆਦਾ ਬੰਦੇ ਤੁਹਾਨੂੰ ਨਜ਼ਰ ਆਏ।
ਡਬਲ, ਹਾਂਜੀ।
ਕੀ ਕਹਿਣਾ ਚਾਹੋਗੇ New Zealand ਦੇ ਬਾਸ਼ਿੰਦਿਆਂ ਨੂੰ, ਚਾਹੇ ਉਹ ਇੰਡੀਅਨਸ ਨੇ, ਚਾਹੇ ਉਹ ਨਿਊਜ਼ੀਲੈਂਡਰ ਨੇ, ਚਾਹੇ ਉਹ ਸਾਡੇ ਮੌਰੀ ਨੇ, ਆਈਲੈਂਡਰ ਨੇ, ਕੋਈ ਵੀ ਖਿੱਤੇ ਦਾ ਬੰਦਾ, ਉਹਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾ New Zealand ਦੇ ਵਸਨੀਕ ਨੂੰ ਸਾਰਿਆਂ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ ਕਿ ਆਪਾਂ ਪਿਆਰ ਦਾ ਸੰਦੇਸ਼ ਬਣਾ ਕੇ ਰੱਖੀਏ, ਆਪਾਂ ਇਹਨਾਂ ਨਾਲ ਉਤਸ਼ਾਹਿਤ ਨਾ ਹੋਈਏ। ਜੇ ਇਹ ਕੁਛ ਵੀ ਸੋਸ਼ਲ ਮੀਡੀਆ 'ਤੇ ਪਾਉਂਦੇ ਆ ਤਾਂ ਆਪਾਂ ਉਹਦੇ 'ਤੇ ਕਮੈਂਟ ਨਾ ਕਰੀਏ। ਬਸ ਆਪਾਂ ਇਹੀ ਸੋਚੀਏ ਕਿ ਆਪਾਂ ਇੱਥੇ ਦੇ ਵਸਨੀਕ ਹੈ ਅਤੇ ਆਪਾਂ ਇੱਥੇ ਕੰਟਰੀਬਿਊਟ ਕਰਨ ਆਏ ਹਾਂ।
ਬਹੁਤ ਧੰਨਵਾਦ। ਤੇ ਦੋਸਤੋ, ਮਾਰਸ਼ਲ ਵਾਲੀਆ ਸਾਹਿਬ ਮਨਰੇਵਾ ਤੋਂ ਇਸ ਵਕਤ ਲੋਕਲ ਬੋਰਡ ਦੇ ਮੈਂਬਰ ਨੇ। ਬਹੁਤ ਵੱਡੇ ਹੀ ਮਾਰਜਨ ਦੇ ਨਾਲ ਇੱਕ ਤਰਫਾ ਫੈਸਲਾ, ਲੋਕਾਂ ਨੇ ਪਿਆਰ ਦਾ ਸਬੂਤ ਦਿੱਤਾ ਤੇ ਕੱਲ ਜਿਹੜਾ ਪੀਸਫੁਲੀ protest ਹੋਇਆ, ਇੱਕ ਪੀਸਫੁਲੀ ਵਾਕ ਹੋਈ ਹੈ, ਉਹਦੇ ਵਿੱਚ ਇੱਕ ਜੁਟਤਾ ਦੇ ਸਬੂਤ ਦੇ ਵਿੱਚ ਮਾਰਸ਼ਲ ਵਾਲੀਆ ਵੀ ਕੱਲ ਬਹੁਤ ਵੱਡਾ ਫੇਸ ਬਣ ਕੇ ਉੱਥੇ ਨਿਤਰੇ ਤੇ ਆਪਣੇ ਸਾਰੇ ਹੀ ਦੋਸਤਾਂ, ਮਿੱਤਰਾਂ, ਬਜ਼ੁਰਗਾਂ ਨੂੰ ਨਾਲ ਲੈ ਕੇ ਉੱਥੇ ਗਏ ਸੀ। ਸਾਰਾ ਦਿਨ ਸਪੈਂਡ ਕੀਤਾ ਉੱਥੇ ਤੇ ਇਹਨਾਂ ਨੇ ਮੈਸੇਜ ਵੀ ਦਿੱਤਾ ਕਿ ਸਾਰੇ ਆਪਾਂ ਇਕੱਠੇ ਰਹੀਏ, ਜਿਹੜਾ ਤੁਹਾਨੂੰ ਤੋੜਨਾ ਚਾਹੁੰਦਾ ਉਹਨੂੰ ਇਗਨੋਰ ਕੀਤਾ ਜਾਵੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ। ਦੋਸਤੋ, ਸਾਡੇ ਨਾਲ ਸਰਦਾਰ ਰਣਜੀਤ ਸਿੰਘ ਸਿੱਧੂ ਸਾਹਿਬ, ਜਿਹੜੇ ਮਨਰੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਨੇ, ਖਾਸ ਕਰਕੇ Punjabi ਭਾਈਚਾਰੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਐਕਟੀਵਿਟੀ ਹੋਵੇ, ਸਕੂਲਾਂ, ਕਾਲਜਾਂ, ਗੁਰੂ ਘਰਾਂ ਨੂੰ ਲੈ ਕੇ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਤੇ ਆਪਣੀ ਸੇਵਾਵਾਂ ਬਹੁਤ ਨਿਭਾਉਂਦੇ ਨੇ। ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਐਕਟਿਵ ਰਹਿੰਦੇ ਨੇ। ਕੱਲ ਜਿਹੜਾ ਪੀਸਫੁਲ ਵਾਕ ਹੋਇਆ ਉੱਥੇ ਮਾਰਸ਼ਲ ਵਾਲੀਆ ਸਾਹਿਬ ਦੇ ਨਾਲ ਅਤੇ ਹੋਰ ਵੀ ਜਿਹੜਾ ਸਾਡਾ ਸਿੱਖ ਤੇ Punjabi ਭਾਈਚਾਰਾ, ਉਹਨਾਂ ਨੂੰ ਉੱਥੇ ਸ਼ਿਰਕਤ ਕਰਨ ਗਏ ਸੀ। ਇਹਨਾਂ ਤੋਂ ਵੀ ਜਾਣਾਂਗੇ ਕਿ ਕੱਲ ਦਾ ਕਿਵੇਂ ਦਾ ਇਹਨਾਂ ਦਾ ਦਿਨ ਰਿਹਾ ਉੱਥੇ। ਅੰਕਲ, welcome to radio ਸਾਡੇ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਰੇਡੀਓ ਸਾਡੇ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰੇ ਸ- ਭਾਈਚਾਰੇ ਨੂੰ ਸਤਿ ਸ਼੍ਰੀ ਅਕਾਲ।
ਜੀ।
ਕੱਲ੍ਹ ਦਾ ਦਿਨ ਸਾਡਾ ਜੀ ਬਹੁਤ ਵਧੀਆ ਰਿਹਾ, ਕਿਉਂਕਿ ਜਿਹੜੇ ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀਗੇ, ਉਹ ਮਿਸ਼ਨ ਸਾਨੂੰ ਉੱਥੇ ਦੇਖਣ ਨੂੰ ਮਿਲਿਆ। ਜਿਸ ਤਰ੍ਹਾਂ ਵੀ ਸਾਰਿਆਂ ਮਤਲਬ ਭਾਈਚਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਉੱਥੇ।
ਹੂੰ
ਜਿੰਨੀ ਵੀ ਮਤਲਬ ਗੱਲ ਕੀਤੀ ਆ, ਉਹ ਸਾਰੇ ਅ, ਸਾਰੀ ਵਾਈਡਰ ਕਮਿਊਨਿਟੀ ਦੀ ਕੀਤੀ ਹੈ, ਨਾ ਕਿ ਕਿਸੇ ਇੱਕ ਕਮਿਊਨਿਟੀ ਬਾਰੇ ਉਹਨਾਂ ਨੇ ਕਿਹਾ ਹੈਗਾ। ਤੇ ਸਾਰੇ ਜਿੰਨੇ ਵੀ ਉੱਥੇ ਬੁਲਾਰੇ ਬੋਲਿਆ, ਉਹਨਾਂ ਨੇ ਬੜੇ ਹੀ ਉਹਨਾਂ ਦੀ ਸਪੀਚ ਦੇ ਵਿੱਚ ਦਮ ਸੀ ਤੇ ਬਹੁਤ ਹੀ ਸੋਹਣੀਆਂ ਉਹਨਾਂ ਨੇ ਗੱਲਾਂ ਕਹੀਆਂ।
ਜੀ।
ਉਹਨਾਂ ਨੇ ਪੀਸ ਰਹਿਣ ਵਾਸਤੇ ਕਿਹਾ ਕਿ ਅਸੀਂ ਸਾਰੇ ਅਸੀਂ ਪੀਸ ਚਾਹੁੰਦੇ ਹਾਂ, ਅਸੀਂ ਕੋਈ ਟਕਰਾਅ ਨਹੀਂ ਚਾਹੁੰਦੇ, ਅਸੀਂ ਕੋਈ ਲੜਾਈ ਨਹੀਂ ਚਾਹੁੰਦੇ, ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਹੈ।
ਹੂੰ
ਵੀ ਇਸੇ ਕਰਕੇ ਸਾਡੇ ਵੀ ਮਾਰਸ਼ਲ ਵਾਲੀਆ ਨੇ ਜਿੰਨੀ ਵੀ ਸਪੀਚ ਦਿੱਤੀ ਉਹਦੇ ਵਿੱਚ ਵੀ ਇਹੀ ਸੀ ਵੀ ਅਸੀਂ ਪੀਸ ਚਾਹੁੰਦੇ ਹਾਂ, ਅਸੀਂ ਜਿਹੜੀ ਮਿਹਨਤ, ਹਾਂਜੀ, ਸਰਬੱਤ ਦਾ ਭਲਾ ਚਾਹੁੰਦੇ ਹਾਂ।
ਭਾਈ ਸਰਬੱਤ ਦਾ ਭਲਾ ਚਾਹੁੰਦੇ ਹਾਂ।
ਅਸੀਂ ਮਿਹਨਤ ਕਰਨ ਵਾਲੇ ਲੋਕ ਹਾਂ, ਅਸੀਂ ਟਕਰਾਅਬਾਜ਼ੀ ਜਾਂ ਅਸੀਂ ਬਿਆਨਬਾਜ਼ੀ ਵਾਲੇ ਲੋਕ ਨਹੀਂ ਹੈਗੇ।
ਹੂੰ
ਅਸੀਂ ਆਪਣੀ ਮਿਹਨਤ ਨਾਲ ਆਪਣਾ ਘਰ ਵਸਾਉਣ ਵਾਲੇ ਲੋਕ ਹੈਗੇ ਹਾਂ।
ਸਿੱਧੂ ਸਾਹਿਬ, ਤੁਸੀਂ ਬਹੁਤ ਸੀਨੀਅਰ ਹੋ, ਕਮਿਊਨਿਟੀ 'ਚ ਵਿਚਰਦੇ ਹੋ, ਆਉਂਦੇ ਜਾਂਦੇ ਹੋ, ਲੋਕਾਂ ਨੂੰ ਕੀ ਸੰਦੇਸ਼ ਆਪਣੇ ਵੱਲੋਂ ਤੇ ਆਪਣੇ ਭਾਈਚਾਰੇ ਵੱਲੋਂ, ਨਿਕਟਵਰਤੀਆਂ ਵੱਲੋਂ ਦੇਣਾ ਚਾਹੋਗੇ?
ਹਾਂਜੀ, ਮੈਂ ਪਹਿਲਾਂ ਤਾਂ ਮੇਰਾ ਇਹੀ ਸੰਦੇਸ਼ ਆ ਜੀ ਵੀ ਗਲਤ ਅਫਵਾਹਾਂ 'ਤੇ ਯਕੀਨ ਨਾ ਕਰਿਆ ਕਰੋ।
ਜੀ।
ਜਿੰਨਾ ਵੀ ਪੀਸ ਰਹਿ ਸਕਦੇ ਆ, ਜਿਹੜਾ ਮਸਲਾ ਪੀਸ ਰਹਿ ਕੇ ਹੋ ਸਕਦਾ ਨਾ, ਉਹ ਗਲਤ ਅਫਵਾਹਾਂ ਦੇ ਨਾਲ ਨਹੀਂ ਹੋ ਸਕਦਾ।
ਜੀ
ਦੇਣਾ ਚਾਹੁੰਦਾ ਜੀ।
ਜੀ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਬਿਲਕੁਲ ਟਰਾਈ ਕਰਾਂਗੇ ਤੁਹਾਡੇ ਨਾਲ ਕੋਈ ਇੱਕ ਅਲੱਗਾ ਪ੍ਰੋਗਰਾਮ ਵੀ ਕਰੀਏ ਤਾਂ ਕਿ ਕਮਿਊਨਿਟੀ ਨੂੰ ਕੋਈ ਮੈਸੇਜ ਹੋਰ ਪਿਆਰ ਭਰਿਆ ਜਾਵੇ, ਕਿਉਂਕਿ ਕਰਕੇ ਤੁਹਾਡਾ ਐਕਸਪੀਰੀਅੰਸ ਬਹੁਤ ਇੱਥੇ ਹੈ।
ਹਾਂਜੀ, ਬਸ ਇਹੀ ਮੈਂ ਕਹਿਣਾ ਚਾਹੁੰਦਾ ਵੀ ਅਫਵਾਹਾਂ 'ਤੇ ਯਕੀਨ ਨਾ ਕਰਿਆ ਕਰੋ ਤੇ ਉਹਦੀ ਅਸਲੀਅਤ ਨੂੰ ਦੇਖਿਆ ਕਰੋ।
ਜੀ
ਬਿਨਾਂ ਕਿਸੇ ਅਸਲੀਅਤ ਜਾਣ ਤੋਂ ਵੀ ਬੁਰੇ ਭਲੇ ਕਮੈਂਟ ਨਾ ਕਰਿਆ ਕਰੀਏ ਆਪਾਂ ਕਿਸੇ ਨਾਲ, ਉਹਦੇ ਨਾਲ ਬੈਰ ਵਿਰੋਧ ਵੀ ਵੱਧਦਾ ਅਤੇ ਆਪਾਂ ਇਸ ਕਰਕੇ ਆਪਾਂ ਪੀਸਫੁਲ ਰਿਹਾ ਕਰੀਏ ਸਾਰੇ।
ਜੀ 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 ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।